ਅਸੀਂ ਆਏ ਦਸ ਤਰੀਕ ਨੂੰ ਜੀ।
ਹੂੰ
ਸਾਡੀ ਵੀਹ ਤਰੀਕ ਤੱਕ ਦੀ ਡਿਊਟੀ, ਸਾਡੇ ਪਿੰਡੋਂ ਦੀਆਂ ਡਿਊਟੀਆਂ ਲੱਗੀਆਂ। ਪੰਜ ਛੇ ਬੰਦੇ ਯਾਨੀ ਕਿ ਡਿਊਟੀ ਨਾਲ ਦਸ ਦਿਨਾਂ ਬਾਅਦ ਆਉਣੇ ਆ।
ਹੂੰ
ਦਸ ਦਿਨਾਂ ਬਾਅਦ ਫਿਰ ਬੰਦੇ ਬਦਲ ਜਾਣੇ ਆ।
ਅੱਛਾ, ਹੁਣ ਟਰਾਲੀ ਦੇ ਵਿੱਚ ਤੁਸੀਂ ਕਿਵੇਂ ਕੀ ਕੁਛ ਫਿਰ ਸਹੂਲਤ ਰੱਖੀ ਹੈ ਰਹਿਣ ਦੀ ਉਰੇ?
ਟਰਾਲੀ ਦੇ ਵਿੱਚ ਜਿਹੜੀ ਹੁਣ ਸਾਡੀ ਸ਼ਿਫਟ ਵਾਲੇ ਬੰਦੇ ਆਉਣਗੇ, ਉਹ ਏ ਸੀ ਲੈ ਕੇ ਆਉਣਗੇ।
ਹੂੰ
ਬਾਕੀ ਉਹ ਸਾਰਾ ਕੁਛ ਤਿਆਰ ਹੀ ਹੈ ਅਤੇ ਏ ਸੀ ਲਾ ਕੇ ਉਹਦੇ ਬਾਅਦ ਗਰਮੀ ਦੇ ਵਿੱਚ ਤਾਂ ਫਿਰ ਏ ਸੀ ਤੋਂ ਬਿਨਾਂ ਰਿਹਾ ਨਹੀਂ ਜਾਣਾ ਗਰਮੀ 'ਚ ਤਾਂ ਫਿਰ।
ਹੂੰ
ਰਾਸ਼ਨ ਛੇ ਮਹੀਨਿਆਂ ਦਾ ਪਿਆ
ਹਾਂ, ਫਿਰ ਰਾਸ਼ਨ ਵੀ ਸਾਡੇ ਕੋਲ ਛੇ ਮਹੀਨਿਆਂ ਦਾ ਹੈਗਾ। ਐਲ ਸੀ ਡੀ ਲੱਗੀ ਹੈ, ਫਰਿੱਜ
ਹੂੰ ਫਰਿੱਜ ਫਰੁੱਜ ਰੱਖ ਰੱਖਿਆ?
ਹੈਂ।
ਲੱਗੀ ਹੈ ਵਿੱਚ, ਪਾਣੀ ਠੰਡਾ ਪੀਣ ਨੂੰ ਹੈਗਾ, ਟੀ ਵੀ ਵੇਖਣ ਨੂੰ ਹੈਗਾ।
ਹੂੰ ਅੱਛਾ, ਹੁਣ ਬਿਜਲੀ ਬਿਜਲੀ ਦਾ ਇੰਤਜ਼ਾਮ ਕਿੱਥੋਂ ਹੁੰਦਾ ਫਿਰ ਇਹ?
ਬਿਜਲੀ ਦਾ ਟਰਾਂਸਫਾਰਮ ਤੋਂ ਲਾਈਆਂ ਤਾਰਾਂ ਜੀ।
ਹੂੰ
ਸਾਡੇ ਕੋਲੇ ਕੇਬਲਾਂ ਆਪਦੀਆਂ ਜੀ, ਦਿੱਲੀ ਵੇਲੇ
ਹੂੰ
ਕੇਬਲਾਂ ਆਪਦੀਆਂ ਹੈਗੀਆਂ।
ਦੀਆਂ ਕੇਬਲਾਂ ਕੂਲਾਂ ਆਪਦੀਆਂ ਬਣਾਈਆਂ ਹੋਈਆਂ ਸਾਰਾ।
ਕੋਈ ਰਹਿਣ ਦੇ ਵਿੱਚ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਨਹੀਂ, ਕੋਈ ਦਿੱਕਤ ਨਹੀਂ ਆਉਂਦੀ।
ਨਾ ਭੋਰਾ ਵੀ ਨਹੀਂ ਆਉਂਦੀ। ਹਾਂ, ਲੈਟਰੀਆਂ ਪਟਾਲਕਾਂ ਉਹ ਵੀ ਬਣੀ ਜਾਂਦੀਆਂ ਲੈਟਰੀਆਂ।
ਹੂੰ
ਲੈਟਰੀ ਦਾ ਅਸੀਂ ਐਂ ਭਾਈਚਾਰੇ ਦਾ ਵੀ ਆਹ ਕਣਕ ਨਾ ਖਰਾਬ ਹੋਵੇ ਤੇ ਉਹ ਲੈਟਰੀਆਂ ਉਹ ਅਸੀਂ ਇੱਕ ਤਾਂ ਬਣਾ ਲਈ, ਇੱਕ ਬਣਾਈ ਜਾਂਦੇ, ਇੱਕ ਸ਼ੀਟ ਵਾਲੀ, ਇੱਕ ਦੂਜੀ ਹੈ। ਜਿਹਦੇ ਸ਼ੀਟ ਜਿਹਨੂੰ ਜਿਹਤੋਂ ਨਹੀਂ ਬੈਠੀਦਾ ਉਹ ਸ਼ੀਟ ਵਾਲੀ ਤੇ ਬਹਿ ਜੂ, ਦੂਜੀ ਤੇ ਬਹਿ ਜੂ।
ਬਾਪੂ ਜੀ, ਕੀ ਨਾਮ ਆ ਤੁਹਾਡਾ? ਕਦੋਂ ਤੋਂ ਤੁਸੀਂ ਉਰੇ ਡਟੇ ਹੋਏ ਹੋ?
ਮੈਂ ਮੇਰਾ ਨਾਮ ਮੰਦਰ ਸਿੰਘ ਆ। ਮੈਂ ਗਿਆਰਾਂ ਤਰੀਕ ਤੋਂ ਘਰੋਂ ਤੁਰਿਆ ਵਾਂ, ਗਿਆਰਾਂ ਤੇਰਾਂ ਨੂੰ ਅਸੀਂ ਇੱਥੇ ਆ ਗਏ।
ਹੂੰ ਵਾਪਸ ਨਹੀਂ ਗਏ?
ਨਹੀਂ, ਵਾਪਸ ਨਹੀਂ ਗਿਆ ਜੀ ਮੈਂ।
ਹੂੰ
ਵਾਪਸ ਮੇਰੀ ਝਾਕ ਹੈ ਵੀ ਮਹਾਰਾਜ ਮਗਰ ਤੰਦਰੁਸਤੀ ਰੱਖੇ ਜਵਾਕਾਂ ਨੂੰ, ਤੇ ਵਾਪਸ ਨਹੀਂ ਜਾਣ ਦੀ ਝਾਕ ਵੀ ਜਿੰਨਾ ਚਿਰ ਮੋਰਚਾ ਨਹੀਂ ਜਿੱਤਦੇ ਉਹਨਾਂ ਚਿਰ ਨਹੀਂ ਜਾਂਦਾ।
ਹੂੰ ਹੂੰ ਗੱਲਬਾਤ ਹੋ ਜਾਂਦੀ ਹੈ ਘਰੇ?
ਹਾਂ, ਘਰੇ ਗੱਲਬਾਤ ਹੋ ਜਾਂਦੀ ਹੈ ਤੇ ਬੁੱਢੀ ਨੂੰ ਵੀ ਲਿਆਊਂ ਇੱਥੇ, ਦਾਣੇ ਦੂਣੇ ਵੱਢ ਲੈਣ ਦੇ, ਬੁੜੀ ਲਿਆਉਂਗਾ।
ਹੂੰ ਹੂੰ ਹੂੰ
ਮੇਰਾ ਪੋਤੇ ਨੂੰ ਛੁੱਟੀਆਂ ਹੋਊਗੀਆਂ, ਉਹ ਵੀ ਕਹਿੰਦਾ ਆਉਣ ਨੂੰ, ਉਹਨਾਂ ਨੂੰ ਵੀ ਲਿਆਵਾਂਗੇ।
ਹੂੰ
ਘਰੇ ਕੀ ਕਰਨਾ?
ਅੱਛਾ, ਹੁਣ ਉਰੇ ਰਹਿੰਦੇ ਕਿਵੇਂ ਹੋ? ਰਹਿਣਾ ਸਹਿਣਾ ਉਰੇ ਕਿਵੇਂ ਆ? ਕਿਉਂਕਿ ਅ, ਜਦੋਂ ਦਿੱਲੀ ਬਾਰਡਰ ਚੱਲਦਾ ਸੀ, ਧਰਨੇ ਚੱਲਦੇ ਸੀ, ਉਦੋਂ ਤਾਂ ਬਹੁਤ ਕਿਸਾਨਾਂ ਦਾ ਆਉਣਾ ਜਾਣਾ ਸੀ, ਪਰ ਹੁਣ ਅ, ਲੱਗ ਰਿਹਾ ਥੋੜਾ ਘੱਟ ਨੇ ਕਿਸ
ਨਹੀਂ ਨਹੀਂ, ਕਿ ਉਹ ਘੱਟ ਨਹੀਂ ਗਾ ਆਉਣਾ ਜਾਣਾ, ਆਉਣਾ ਜਾਣਾ ਤਾਂ ਉਦੋਂ ਵੱਧ ਹੈ, ਉਦੋਂ ਵੱਧ ਲੰਗਰ ਪਾਣੀ ਹੈ ਜਣੇ ਉਹ ਕੋਈ ਘੱਟ ਨਹੀਂ। ਇਹ ਤਾਂ ਐਵੇਂ ਕਰੀ ਜਾਂਦੇ ਵੀ ਘੱਟ ਹੈ, ਘੱਟ ਘੁੱਟ ਕੋਈ ਨਹੀਂ।
ਹੂੰ
ਇਹ ਤਾਂ ਜਿਹੜੇ ਆਹ ਇਸ ਵੇਲੇ ਹੁਣ ਸਟੇਜ ਬੰਦ ਹੋ ਗਈ, ਸਟੇਜ ਬੰਦ ਹੋਣੀ ਕਰਕੇ ਜਿਵੇਂ ਅਸੀਂ ਅੰਦਰ ਵੜ ਗਏ, ਅੰਦਰ ਵੜ ਕੇ ਬਹਿ ਜਾ ਬਹਿ ਗਏ, ਐਂ ਕਣੀਆਂ ਆ ਗਈਆਂ।
ਹੂੰ
ਊਂ ਤਾਂ ਸੜਕ ਤੇ ਥਾਂ ਨਹੀਂ ਰਹਿੰਦਾ ਕਿਤੇ ਖੜ੍ਹਨ ਨੂੰ, ਸਮਝ ਲੱਗ ਗਈ। ਤੇ ਬਾਕੀ ਜੇ ਸੁਨੇਹਾ ਲਾ ਦਈਏ ਪਿੰਡ ਤੇ ਭਾਵੇਂ ਸਾਰੇ ਸਾਰਾ ਪਿੰਡ ਆ ਆ ਜਾਊਗਾ। ਸਾਰੇ ਪਿੰਡ ਨੇ ਤੋਰਿਆ ਰਿਆ ਕਰਕੇ ਜਿਹੜੇ ਜਿਹੜੇ ਬੰਦੇ ਨਹੀਂ ਆਏ, ਚਲੋ ਜਿਹੇ ਬੰਦੀਆਂ ਨਹੀਂ ਆਈਆਂ ਉਹਨਾਂ ਦਾ ਸਾਡੇ ਤੇ ਕੋਈ ਬੋਝ ਨਹੀਂਗਾ। ਮੋਰਚਾ ਜਿੱਤ ਕੇ ਜਾਵਾਂਗੇ। ਜਿਹੜੇ ਹੁਣ ਵਾਲੇ ਆਗੂ ਹੈ ਸਾਡੇ, ਇੱਕ ਨੰਬਰ ਦੇ ਆਗੂ ਹੈ ਜਿਹੜੇ ਮੂਹਰੇ ਹੈ ਤੇ ਸੂਝੇ ਪੂਰੇ ਆ, ਤੇ ਅਸੀਂ ਮੋਰਚਾ ਉਹਨਾਂ ਦੇ ਇਕੱਠ, ਹਾਂ, ਆਪੋ ਆਪਣੇ ਤਰੀਕੇ ਨਾਲ ਇਕੱਠ ਕਰਨਾ।
ਤਾਂ ਵੀ ਆਪੋ ਆਪਣੇ ਤਰੀਕੇ ਨਾਲ ਇਕੱਠ ਕਰਨ ਦੀ ਸਮਰੱਥ।
ਜਿੱਦੇ ਇਕੱਠ ਕਰਨਾ, ਜਿਵੇਂ ਹੁਣ ਰੇਲਾਂ ਰੋਕਣੀਆਂ ਸੀ, ਉਹਦੇ ਬੁੜੀਆਂ ਗਈਆਂ, ਜਿੱਦੇ ਬੁੜੀਆਂ ਹੁਣ ਉਹ ਵੀ ਬੁੜੀਆਂ ਚਾਰ ਚਾਰ ਬਹਾਵਾਂਗੇ, ਇੱਥੇ ਰੱਖਾਂਗੇ ਪੱਕੀਆਂ।